ਹੈਲੋ, ਕਿਵੇਂ ਹੋ ਸਾਰੇ? ਪਰਿਵਾਰ ਸਮੇਤ ਸਭ ਠੀਕ ਠਾਕ ਹੋਵੋਗੇ, ਉਮੀਦ ਕਰਾਂਗੀ। ਮੋਨਿਕਾ ਦੇ ਚੈਨਲ ਨੂੰ ਸਪੋਰਟ ਕਰਨ ਲਈ। ਔਰ ਅੱਜ ਜਿਹੜਾ ਕਿ ਤੁਹਾਨੂੰ ਮੈਂ ਹਲਕਾ ਜਿਹਾ ਫੋਟੋ ਡਾਲ ਕੇ ਹਟਿਆ ਹੈ ਸ਼ਾਮ ਦੇ ਗਜਰੇਲੇ ਔਰ ਚਾਹ ਦੀ। ਤੇ ਦੇਖੋ ਜੀ, ਗਜਰੇਲਾ ਆਲਰੇਡੀ ਮੈਂ ਸ਼ਾਮ ਦਾ ਜਿਹੜਾ ਕਿ ਉਹ ਸਵੇਰ ਟਾਈਮ ਬਣਾਇਆ ਸੀ। ਤੇ ਤੁਸੀਂ ਵੀ ਆਪਣੇ ਆਪਣੇ ਘਰ ਹਲਕੀ ਹਲਕੀ ਚੀਜ਼ਾਂ ਔਰ ਸਿਆਲ ਦੇ ਦਿਨਾਂ 'ਚ ਬਣਾ ਕੇ ਰੱਖੋ, ਕਿਉਂਕਿ ਵਧੀਆ ਲੱਗਦਾ ਹੈ ਸਮੇਂ ਨੂੰ ਆਪਣੇ ਨਾਲ ਹੋਰ ਵੀ ਜ਼ਿਆਦਾ ਵਧੀਆ ਰੱਖਣਾ। ਤੇ ਕੁਛ ਦੇਖੋ ਜੀ, ਮੈਂ ਕੱਲ੍ਹ ਇੱਕ ਫੋਟੋ ਪਾਈ ਸੀ ਪਰ ਆਪਣਾ ਕੜਾਹ ਦੀ, ਤੇ ਹਜੇ ਤੱਕ ਫਿਲਹਾਲ ਦੀ ਘੜੀ ਕੜਾਹ ਵੀ ਪਿਆ ਹੋਇਆ ਹੈ। ਤੇ ਹੁਣ ਮੈਨੂੰ ਸਮਝ ਨਹੀਂ ਆ ਰਹੀ ਕਿ ਰਾਤ ਦੀ ਰੋਟੀ ਦੀ ਕੀ ਜ਼ਰੂਰਤ ਹੈ, ਕਿਉਂਕਿ ਆਲਰੇਡੀ ਹੀ ਸਭ ਕੰਪਲੀਟ ਹੈ। ਤੇ ਬਾਕੀ ਦੇਖੋ, ਕੁਛ ਬਰਤਨ ਧੁਲਣ ਵਾਲੇ ਪਏ ਨੇ। ਤੇ ਉਮੀਦ ਕੀਤੀ ਸੀ ਕਿ ਮੈਂ ਜਿਹੜੀ ਗਜਰੇਲੇ ਦੀ ਫੋਟੋਸ ਹੈ ਜਾਂ ਵੀਡੀਓਸ ਹੈ, ਤੁਹਾਡੇ ਨਾਲ ਹਰ ਇੱਕ ਚੀਜ਼ ਸ਼ੇਅਰਸ ਕਰਾਂ, but I'm so sorry, ਕਿਉਂਕਿ ਇੱਕ ਤੇ ਵਿਦਿਆ ਬਹੁਤ ਪਰੇਸ਼ਾਨ ਕਰ ਰਹੀ ਸੀ ਤੇ ਇੱਕ ਮੈਂ ਆਪਣੇ ਆਪ ਨੂੰ ਇੰਨਾ ਬਿਜ਼ੀ ਕਰ ਲਿੱਤਾ ਕਿ ਵੀਡੀਓਸ ਨੂੰ ਜ਼ਰੂਰੀ ਨਹੀਂ ਸਮਝਿਆ ਤੁਹਾਡੇ ਨਾਲ ਸਾਂਝੀ ਕਰਨ ਲਈ। ਬਾਕੀ ਤੁਸੀਂ ਸਭ ਜਾਣਦੇ ਹੀ ਹੋ, ਗਜਰੇਲਾ ਤੇ ਨੈਚੁਰਲੀ ਇੱਕ ਹਲਕੀ ਜਿਹੀ ਡਿਸ਼ ਹੈ ਤੇ ਹਰ ਇੱਕ ਦੇ ਘਰ ਦੇ ਵਿੱਚ ਬਣਦੀ ਹੋਏਗੀ। ਤੇ ਬਾਕੀ ਟੇਸਟ ਰਿਕਾਰਡ ਦੇਖਿਆ ਜਾਵੇ ਤੇ ਉਹਦੇ ਵਿੱਚ ਖੋਇਆ ਵਗੈਰਾ ਜਿਵੇਂ ਡਾਲ ਲਵੋ, ਮੇਵਾ ਡਾਲ ਲਵੋ ਤੇ ਦੇਸੀ ਘਿਓ ਪ੍ਰੋਪਰ ਵੱਧ ਡਾਲ ਲਵੋ ਤੇ ਉਹਦਾ ਟੇਸਟ ਹੋਰ ਵੀ ਜ਼ਿਆਦਾ ਉੱਠ ਕੇ ਬਾਹਰ ਆਉਂਦਾ ਹੈ। ਸੋ ਬਾਕੀ ਦੇਖੋ, ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਦੱਸ ਦਵਾਂ ਜੀ, ਬਹੁਤ ਸਾਰੇ ਕੱਪੜਿਆਂ ਦਾ ਮੇਲ ਇਕੱਠਾ ਹੋਇਆ ਪਿਆ ਤੇ ਇਹ ਦੇਖੋ, ਕੱਪੜੇ ਸਾਰੇ ਹੀ ਜੋੜਨ ਵਾਲੇ ਹੈ। ਤੇ ਅੱਜ ਮੇਰਾ ਥੋੜ੍ਹਾ ਗਜਰੇਲਾ ਬਣਾਉਣ ਦੇ ਨਾਲ ਬਹੁਤ ਸਾਰੀ ਥਕਾਵਟ ਹੋ ਗਈ ਤੇ ਫਿਰ ਮੈਂ ਕੀ ਸੋਚਿਆ ਕਿ ਚਲੋ 2-2.5 ਘੰਟੇ ਰੈਸਟ ਕਰ ਲੈਂਦੇ ਹਾਂ। ਤੇ ਰੈਸਟ ਕਰਦੇ ਕਰਦੇ ਤੁਸੀਂ ਮੰਨੋਗੇ, ਮੈਨੂੰ ਪਤਾ ਹੀ ਨਹੀਂ ਲੱਗਾ 6 ਕਦੋਂ ਵੱਜ ਗਏ। ਮੈਂ ਇੰਨੀ ਹੈਰਾਨ ਹੋਈ ਔਰ ਉੱਠਦਿਆਂ ਸਾਰ ਉਹਨੂੰ ਮੈਂ ਡਾਂਟਿਆ, ਮੈਂ ਕਿਹਾ, ਬੇਟਾ, ਘੱਟੋ ਘੱਟ ਮੈਨੂੰ ਇੰਨਾ ਤਾਂ ਦੱਸ ਕਿ ਮੰਮਾ 6 ਵੱਜ ਗਏ ਨੇ, ਉੱਠਣ ਦੀ ਤਿਆਰੀ ਕਰੋ। ਤੇ ਬਾਕੀ ਅਗਰ ਫੋਮੇ ਨਾ ਮੇਰਾ ਥੋੜ੍ਹਾ ਸਪੋਰਟ ਬਣਦੀ ਤੇ ਸ਼ਾਇਦ ਮੇਰਾ ਕੰਮ ਹੋਰ ਵੀ ਲੇਟ ਹੋ ਜਾਂਦਾ। ਤੇ ਹੁਣ ਮੈਂ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਤੇ ਨਹੀਂ, ਬਟ ਥੋੜ੍ਹਾ ਜਿਹਾ ਮਾਰਕੀਟਸ ਲਈ ਜਾ ਰਹੀ ਹਾਂ, ਤੇ ਕਿਉਂਕਿ ਮਾਰਕੀਟ ਮੈਨੂੰ ਹਲਕਾ ਜਿਹਾ ਕੰਮ ਹੈ ਘਰ ਦੇ ਵਿੱਚ।
ਪੇਂਟਸ ਲੈਣੇ।
ਘਰ ਦੇ ਵਿੱਚ ਛੋਟੀ ਛੋਟੀਆਂ ਚੀਜ਼ਾਂ ਜਿਹੜੀਆਂ ਲੋੜਮੰਦ ਹੁੰਦੀਆਂ, ਬਰਤਨ ਬਾਰ ਲੈ ਕੇ ਜਾਂ ਡੈਟੋਲ ਲਿਕੁਇਡ ਹੈਂਡਸ ਲੈ ਕੇ ਜਾਂ ਫਿਰ ਚਾਹ ਰੈਗੂਲਰ ਪੱਤੀ ਜਿਹੜੀ ਖਤਮ ਹੋ ਜਾਂਦੀ ਹੈ, ਹਰ ਇੱਕ ਚੀਜ਼ ਨਿੱਕੀ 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 ਘਰ ਦੇ ਵਿੱਚ ਜ਼ਰੂਰਤ ਵਾਲੀਆਂ ਜਿਹੜੀਆਂ ਹੁੰਦੀਆਂ ਨੇ, ਉਸ ਚੀਜ਼ਾਂ ਨੂੰ ਮੈਂ ਮਤਲਬ ਕੈਰੀ ਕਰਨ ਲਈ ਥੋੜ੍ਹਾ ਮਾਰਕੀਟ ਜਾ ਰਹੀ ਹਾਂ। ਤੇ ਬਾਕੀ ਫੋਮਨ ਪਿੱਲੋ ਉਠਾਓ, ਦੇਖੋ ਫੋਮਨ ਹਲਕਾ ਫੁਲਕਾ ਕਲੀਨਿੰਗ ਕਰ ਦਿੰਦੀ ਹੈ ਬਲੈਂਕਟ ਲੈ ਕੇ। ਐਸਾ ਮੈਂ ਸੁੱਤੀ, ਕੋਈ ਕਹਿਣ ਦੀ ਹੱਦ ਨਹੀਂ। ਆਹ ਜਿਹੜਾ ਹੀਟਰ ਹੈ ਨਾ, ਇਹਨੇ ਐਸਾ ਮੈਨੂੰ ਮਤਲਬ ਸੈੱਟ ਬਾਈ ਸੈੱਟ ਕੀਤਾ ਕਿ ਮੈਨੂੰ ਆਪ ਹੀ ਇੰਨਾ ਦਿਲ ਕੀਤਾ ਕਿ ਮੈਂ ਲਾਗੋਂ ਹੀਟਰ ਦੇ ਹਿੱਲ ਵੀ ਜਾਵਾਂ। ਤੇ ਤੁਸੀਂ ਆਪੇ ਹੀ ਹਿਸਾਬ ਲਾਓ ਕਿ ਅਗਰ ਗਜਰੇਲਾ ਬਣਾਉਂਦੇ ਬਣਾਉਂਦੇ ਇਨਸਾਨ ਦੀ ਇੰਨੀ ਬੈਂਡ ਵੱਜ ਸਕਦੀ ਹੈ, ਤੇ ਤੁਸੀਂ ਆਪੇ ਹਿਸਾਬ ਲਗਾਓ ਕਿ ਸਿਆਲੇ ਦਿਨਾਂ ਦੇ ਵਿੱਚ ਕੀ ਹਿਸਾਬ ਹੁੰਦਾ ਹੋਏਗਾ। ਤੇ ਕਾਫੀ ਦਿਨਾਂ ਤੋਂ ਸੋਚ ਰਹੀ ਸੀ ਕਿ ਜਦੋਂ ਵਿੰਟਰ ਵੇਅਰ ਨਿਕਲ ਜਾਏਗਾ ਕਿ ਉਦੋਂ ਮੈਂ ਤਿਆਰੀ ਕਰਾਂਗੀ, ਉਦੋਂ ਤਿਆਰੀ ਕਰਾਂਗੀ। ਇੱਕ ਵਾਰ ਤਾਂ ਮੇਰੀ ਦੋਸਤ ਨੇ ਮੈਨੂੰ ਗਜਰੇਲਾ ਖਿਲਾ ਹੀ ਦਿੱਤਾ ਸੀ ਘਰ ਵਿੱਚ, ਬਟ ਜੋ ਆਪਣੇ ਹੱਥੀਂ ਚੀਜ਼ ਬਣਾਉਣ ਦਾ ਉਹਦਾ ਮਜ਼ਾ ਹੀ ਕੁਛ ਹੋਰ ਹੁੰਦਾ ਤੇ ਖੁੱਲ੍ਹ ਕੇ ਵੀ ਚੀਜ਼ ਬਣ ਜਾਂਦੀ ਹੈ। ਤੇ ਇਸ ਲਈ ਇਹ ਸਾਰਾ ਟਾਈਮ ਅੱਜ ਮੈਂ ਗਜਰੇਲੇ ਨੂੰ ਦੇ ਦਿੱਤਾ। ਸੋ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਉਮੀਦ ਕਰਾਂਗੀ ਕਿ ਤੁਹਾਨੂੰ ਮੇਰੀ ਵੀਡੀਓਜ਼ ਬਹੁਤ ਪਸੰਦ ਆਉਂਦੀਆਂ ਹੋਣਗੀਆਂ। ਉਮੀਦ ਕਰਾਂਗੀ ਕਿ ਤੁਸੀਂ ਮੇਰੇ ਚੈਨਲ ਨਾਲ ਜੁੜਦੇ ਰਹੋ। ਉਮੀਦ ਕਰਾਂਗੀ ਕਿ ਹਰ ਇੱਕ ਚੀਜ਼ ਜਿਹੜੀ ਵੀ ਹੈ ਮੈਂ ਤੁਹਾਡੇ ਨਾਲ ਹਰ ਇੱਕ ਸਾਂਝੀ ਤੇ ਸ਼ੇਅਰ ਕਰਿਆ ਕਰਾਂ। ਤੇ ਮੈਨੂੰ ਬਹੁਤ ਵਧੀਆ ਲੱਗਦਾ ਹੈ, ਬਹੁਤ ਵਧੀਆ ਲੱਗਦਾ ਹੈ ਕਿ ਜਦੋਂ ਮੈਂ ਸਮਾਂ ਨਿਕਾਲ ਕੇ ਆਪਣੇ ਪਰਿਵਾਰ ਫੇਸਬੁੱਕ ਔਰ ਆਪਣੇ YouTube family ਨੂੰ ਟਾਈਮ ਦਿੰਦੀ ਹਾਂ। ਔਰ ਸਭ ਤੋਂ ਵੱਡੀ ਗੱਲ, ਬਹੁਤ ਜਲਦੀ ਇੱਕ ਮੈਂ ਤੁਹਾਨੂੰ ਸਪੈਸ਼ਲ ਗੱਲ ਦੱਸਣ ਵਾਲੀ ਹਾਂ, ਔਰ ਜਦੋਂ ਵੀ ਸਪੈਸ਼ਲ ਗੱਲ ਹੋਏਗੀ ਉਹ ਵੀ ਇੱਕ ਚੈਨਲ ਦੇ ਪ੍ਰਤੀ ਹੀ ਹੋਏਗੀ। ਤੇ ਉਮੀਦ ਕਰਾਂਗੀ ਉਸ ਚੈਨਲ ਨਾਲ ਵੀ ਤੁਹਾਡੀ ਜਿਹੜੀ ਜੋੜ ਹੈ, ਸਾਂਝ ਹੈ, ਪਿਆਰ ਹੈ, ਉਹ ਮੈਂ ਜੋੜ ਕੇ ਰੱਖਾਂ ਤੁਹਾਨੂੰ ਉਹਦੇ ਨਾਲ ਵੀ। ਸੋ ਬਾਕੀ ਮੈਂ ਮਿਲਦੀ ਰਵਾਂਗੀ, ਚੈਨਲ ਨੂੰ ਮਿਲਦੇ ਰਹੋ, ਪਿਆਰ ਮੁਹੱਬਤ ਦਿੰਦੇ ਰਹੋ। ਉਮੀਦ ਕਰਾਂਗੀ ਮੋਨਿਕਾ ਦੇ ਚੈਨਲ ਨੂੰ ਪਸੰਦ ਕਰੋ। ਸੋ ਪਰਿਵਾਰ ਫੇਸਬੁੱਕ ਫੈਮਿਲੀ ਜੀ, ਹੁਣ ਲਈ ਬਹੁਤ ਗੱਲਾਂ, ਸੋ ਅੱਗੇ ਮੈਂ ਮਿਲਦੀ ਰਵਾਂਗੀ। ਧੰਨਵਾਦ, ਸ਼ੁਕਰੀਆ, thank you so much, take care ਜੀ।